ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚਵਾਰੇ ਵਾਲੇ, ਜਿੱਥੇ ਕਿ ਦੀਪਾਵਲੀ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ ਜੀ। ਉਹਦੀ ਖੁਸ਼ੀ ਵਿੱਚ ਰੰਗੋਲੀ ਬਣਾਈ ਜਾ ਰਹੀ ਹੈ ਜੀ। ਅੱਜ ਮਿਤੀ ਇੱਕ ਰੰਗੋਲੀ ਬਣਾਈ ਜਾ ਰਹੀ ਹੈ ਜੀ। ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਮਿਤੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਦੀਪਕ ਮਾਲਾ ਕੀਤੀ ਗਈ ਹੈ। ਦੀਵੇ ਵੀ ਜਗਾਏ ਗਏ ਹੈ ਨਿਸ਼ਾਨ ਸਾਹਿਬ ਦੇ ਉੱਪਰ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚਵਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਦੀਵੇ ਜਗਾਏ ਜਾ ਰਹੇ। ਸੰਗਤਾਂ ਨੂੰ ਜਲੇਬੀਆਂ ਦਾ ਜੋ ਪ੍ਰਸ਼ਾਦ ਹੈ ਉਹ ਅਟੁੱਟ ਵਰਤਾਇਆ ਜਾ ਰਿਹਾ ਸੇਵਾਦਾਰਾਂ ਵੱਲੋਂ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਮਹਾਂਪੁਰਸ਼ਾਂ ਦੇ ਸਥਾਨ ਦੇ ਆਪ ਵੀ ਦਰਸ਼ਨ ਕਰੋ ਜੀ। ਇਹ ਰੰਗੋਲੀ ਬਣਾਈ ਜਾ ਰਹੀ ਹੈ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਇਹ ਪ੍ਰਸ਼ਾਦ ਵਰਤਾਇਆ ਜਾ ਰਿਹਾ ਜੋ ਸੰਗਤਾਂ ਆ ਰਹੀਆਂ ਜੀ ਉਹਨਾਂ ਨੂੰ ਜਲੇਬੀਆਂ ਦਾ ਅਤੇ ਜੋ ਸੰਗਤਾਂ ਪ੍ਰਸ਼ਾਦ ਲੈ ਕੇ ਆ ਰਹੀਆਂ ਗੁਰਦੁਆਰਾ ਉਹਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ ਜੀ। ਆਪ ਜੀ ਦਰਸ਼ਨ ਕਰੋ ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ ਮਹਾਂਪੁਰਸ਼। ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਸੰਤ ਨਿਵਾਸ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ ਮਹਾਂਪੁਰਸ਼, ਪਿੰਡ ਜੰਡੋਲੀ ਵਾਲੇ ਮਹਾਂਪੁਰਸ਼। ਦੀਵਾਲੀ ਦੇ ਮਹਾਂਪੁਰਬ ਨੂੰ, ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਮਹਾਂਪੁਰਸ਼ਾਂ ਦੇ ਸਥਾਨ 'ਤੇ ਦੀਪਕਮਾਲਾ ਕੀਤੀ ਗਈ ਹੈ ਜੀ।